ਲੈ ਸੱਜਣੋ, ਇੱਥੋਂ ਧਾਰ ਧੂਰ ਦੇਖ ਸਕਦੇ ਹੋ, ਧਾਰਾਂ ਧੂਰਾਂ ਵੀ ਐਨ ਪੈਂਦੀਆਂ ਨੇ ਬਾਈ ਨਾ, ਥਣ ਥੁਣ ਐਨ ਕੱਢਦੀ ਆ ਸਿਰੇ ਵਾਲਾ ਪੂਰਾ।
ਥਾਣ ਦੇਖ ਵੀਰੇ ਕਿਹੜਾ ਵਾ
ਲੈ ਵੀ ਧਾਰਾਂ ਧੂਰਾਂ ਦਾ ਸੱਜਣੋ ਅਗਲੇ ਥਣਾਂ ਤੇ ਵੀ ਐਨ ਪੈਂਦੀਆਂ ਨੇ ਪੂਰੀਆਂ, ਤੇ ਗਾੜੀ ਗੂੜੀ ਦਾ ਥਣ ਥੁਣ ਵੀ ਚੰਗਾ ਬਾਈ।
ਗਾੜੀ
ਲੈ ਛੱਡ ਦੇ। ਬਾਕੀ ਥਣ ਸੱਜਣੋ ਉਹ ਆ ਜਿਹੜੇ ਦੀ ਆਪਾਂ ਤੁਹਾਨੂੰ ਸਿਫਾਰਸ਼ ਕਰਦੇ ਹੁੰਨੇ ਆ, ਮੁੱਠੀ ਦੀ ਚਬਾਈ ਵਾਲਾ ਥਣ ਆ, ਥੱਲਿਓਂ ਪੁੱਠਾ ਪੂਰਾ।
ਚਵਾਈ ਬੋਲੀ ਵਾਲੀ ਹੈ ਵੀਰੇ, ਦੇਖ ਚਵਾਈ ਦੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਕਿਉਂਕਿ ਰਾਮਪੁਰਾ ਫੂਲ ਦੀ ਜਿਹੜੀ ਮੰਡੀ ਹੈ ਨਾ ਸੱਜਣੋ, ਹਰੇਕ ਇੱਕ ਤਰੀਕ ਨੂੰ ਲੱਗਦੀ ਆ। ਮਸ਼ਹੂਰ ਏਰੀਏ ਦੇ ਵਿੱਚ ਆਪਾਂ ਅੱਜ ਪਹੁੰਚੇ ਹੋਏ ਆ। ਤੇ ਬਾਕੀ ਹਰੇਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਵੀ ਹੁੰਦਾ ਵੀ ਰਾਮਪੁਰਾ ਫੂਲ ਏਰੀਆ ਨਾ ਜਿਹੜਾ ਸੱਜਣੋ, ਇਹ ਏਰੀਏ ਦਾ ਡੰਗਰ ਆ ਜਿਹੜਾ, ਜਾਨਵਰ ਲਾ ਲਓ, ਡੰਗਰ ਲਾ ਲਓ, ਪਸ਼ੂ ਲਾ ਲਓ, ਹਨਾ, ਕਿਉਂਕਿ ਹਰੇਕ ਹਰੇਕ ਏਰੀਏ ਦੀ ਅੱਡੋ ਅੱਡ ਬੋਲੀ ਹੁੰਦੀ ਆ। ਕਿਸੇ ਏਰੀਏ ਦੇ ਵਿੱਚ ਡੰਗਰ ਵੀ ਕਹਿੰਦੇ ਨੇ, ਕਿਸੇ ਏਰੀਏ 'ਚ ਪਸ਼ੂ ਕਹਿੰਦੇ ਨੇ, ਤੇ ਜਿਹੜੇ ਬਾਹਲੇ ਸੱਜਣ ਪਿਆਰ ਕਰਦੇ ਯਾਰ ਉਹ ਇਹਨਾਂ ਨੂੰ ਜਾਨਵਰ ਵੀ ਕਹਿੰਦੇ ਨੇ, ਕਿਉਂਕਿ ਮੇਰੀ ਗੱਲ ਦਾ ਕੋਈ ਸੱਜਣ ਗੁੱਸਾ ਨਾ ਕਰਿਓ। ਆਪਾਂ ਪਹੁੰਚੇ ਹੋਏ ਰਾਮਪੁਰਾ ਫੂਲ ਏਰੀਏ ਦੇ ਵਿੱਚ। ਇਸ ਏਰੀਏ ਦੇ ਪਸ਼ੂ ਮੈਂ ਤੁਹਾਨੂੰ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਵੀ ਯਾਰ ਦੁੱਧ ਕੱਢਦੇ ਨੇ, ਕਿਉਂਕਿ ਚੰਗਾ ਇਲਾਕਾ ਆ ਗਿਆ। ਉਹੀ ਜਿਵੇਂ ਨਾ ਪੁਰਾਣੇ ਬੰਦੇ ਕਹਿੰਦੇ ਨੇ ਵੀ ਜੰਗਲ ਦਾ ਏਰੀਆ, ਉਹ ਗੱਲਬਾਤ ਆ ਬਾਈ। ਜੰਗਲ ਦੇ ਇਲਾਕੇ 'ਚ ਪਹੁੰਚੇ ਹੋਏ ਆ ਅੱਜ, ਤੇ ਝੋਟੀ ਦਿਖਾਵਾਂਗੇ ਅੱਜ ਇੱਕ ਸੱਜਣੋ ਤੁਹਾਨੂੰ ਦੂਜਾ ਸੂਆ, ਤੇ ਨਾਲ ਨਾ ਇੱਕ ਬੈੜ ਦਿਖਾਵਾਂਗੇ ਦੂਜੇ ਸੂਏ, ਮੂੰਹੋਂ ਚਾਰ ਦੰਦ ਤੇ ਸੂਣ 'ਚ ਹਲੇ ਕੱਢਦੀ ਆ ਬਾਈ ਦਿਨ, ਥੋੜੀ ਜਿਹੀ ਕੱਚੀ ਆ, ਪਰ ਹੈਗੀ ਯਾਰ ਉਹ ਵੀ ਅੱਵਲ ਦਰਜੇ ਦੀ ਆ। ਤੇ ਦੂਜਾ ਸੂਆ ਜਿਹੜੀ ਝੋਟੀ ਆ, ਸੂਈ ਨੂੰ ਤੇਰਵਾਂ ਦਿਨ ਆ, ਰਾਤ ਕੱਟ ਤੋਂ ਬਾਈ ਕਹਿੰਦਾ ਚੱਲ ਪਈ, ਤੇ ਦੁੱਧ ਨਾ ਇਸ ਟਾਈਮ ਕੰਡੇ ਵਾਲਾ ਬਾਰਾਂ ਕਿਲੋ ਰੈਡੀ ਦਾ, ਵੀ ਤੇਰਾਂ ਕਿਲੋ ਦੀ ਬਾਈ ਕਹਿੰਦਾ ਆਪਾਂ ਗਾਰੰਟੀ ਵੀ ਦੇ ਦਾਂਗੇ ਜਿਹੜੇ ਸੱਜਣ ਨੇ ਲਿਜਾਣੀ ਆ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਤੇ ਝੋਟੀ ਤੋਰ ਕੇ ਵੀ ਦਿਖਾਵਾਂਗੇ, ਤੇ ਸੱਜਣੋਂ ਰੇਟ ਵੀ ਕਰਾਵਾਂਗੇ ਬਾਈ ਤੋਂ ਵੀਡੀਓ ਦੇ ਵਿੱਚ ਹੀ। ਆ ਜਾ ਬਾਈ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਠੀਕ ਹੈ ਵੀਰੇ, ਵਧੀਆ।
ਚੜ੍ਹਦੀ ਕਲਾ ਜਮਾਂ।
ਹਾਂਜੀ ਹਾਂ ਵੀਰੇ।
ਨਾਮ ਦੱਸ ਦਿਓ।
ਨਾਂ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਅੱਛਾ, ਜੇ ਗੱਲ ਕਰ ਲਈਏ ਬਾਈ ਮੌੜ ਤੋਂ ਕਿੰਨੀ ਦੂਰ ਆ, ਰਾਮਪੁਰੇ ਫੂਲ ਤੋਂ ਕਿੰਨੀ ਦੂਰ ਆ?
ਮੌੜ ਵੀਰੇ ਆਪਾਂ ਨੂੰ ਗਿਆਰਾਂ ਕਿਲੋਮੀਟਰ ਆ, ਰਾਮਪੁਰਾ ਫੂਲ ਬਾਰਾਂ, ਭੁੱਚੋ ਮੰਡੀ ਵੀ ਗਿਆਰਾਂ ਆਪਾਂ ਨੂੰ।
ਅੱਛਾ ਅੱਛਾ, ਸੈਂਟਰ 'ਚ ਆ ਗਿਆ। ਲੈ ਸੱਜਣੋ, ਸੈਂਟਰ ਦੇ ਵਿੱਚ ਆ ਗਿਆ ਓਏ, ਪਿੰਡ ਬਾਲਿਆਂ ਵਾਲੀ ਪਿੰਡ ਆ ਬਾਈ ਦਾ।
ਸੈਂਟਰ 'ਚ ਆ।
ਲੈ ਪਹਿਲਾਂ ਬੱਛੀ ਤੋਂ ਸ਼ੁਰੂ ਕਰੀਏ ਕਿ ਮੱਝ ਤੋਂ ਆ ਦੱਸ ਦੇ।
ਤੁਸੀਂ ਦੇਖ ਲਓ, ਝੋਟੀ ਦਿਖਾਉਣੀ ਝੋਟੀ ਦਿਖਾ ਦਿੰਦੇ ਆ ਮੈਂ
ਅੱਛਾ, ਉਹ ਲੈ ਪਹਿਲਾਂ ਬੱਛੀ ਦਿਖਾਉਣੇ ਆ, ਮੱਝ ਥੋੜਾ ਸਰਪ੍ਰਾਈਜ਼ਿੰਗ ਰੱਖਾਂਗੇ ਆਪਾਂ, ਕਿਉਂਕਿ ਸੱਜਣ ਜੁੜੇ ਰਹਿਣਗੇ ਐਂਡ ਤੱਕ। ਲੈ ਪਹਿਲਾਂ ਇਹਦੇ ਤੇ ਮਾਰ ਦੇ ਬਾਈ ਕੈਮਰਾ, ਇਹਦੀ ਤਾਂ ਤੇਰਾ ਨਾਮ ਤਰਸ ਢਿੱਲੋਂ, ਇਹਦੀ ਫੇਸ ਕੁਆਲਿਟੀ ਦਿਖਾ ਦੇ ਬਾਈ ਚੀਜ਼ ਦੀ ਹੈ ਨਾ। ਬਾਕੀ ਠੰਡੀਆਂ ਸੀਲ ਦਾ ਤਾਂ ਇਹਨਾਂ ਦਾ ਯਾਰ ਕੋਈ ਅੰਤ ਹੀ ਨਹੀਂ ਹੁੰਦਾ ਹਨਾ।
ਅੰਤ ਹੀ ਨਹੀਂ ਬਾਈ, ਕਿਵੇਂ ਮਰਜੀ ਬੈਠਾ ਜਾ, ਐਂ ਬਹਿ ਜਾ ਭਾਵੇਂ। ਹਾਂ ਕੋਈ ਦਿੱਕਤ।
ਅੱਛਾ, ਇਹਦੀ ਦੱਸ ਦੇ ਵੀ ਕੀ ਗੱਲਬਾਤ ਆ, ਇਹ ਤੋੜ ਕੇ ਵੀ ਦਿਖਾਵਾਂਗੇ ਤੁਹਾਨੂੰ। ਇਹ ਇਹਦੀ ਕੀ ਗੱਲ?
ਇਹ ਵੀਰੇ ਦੂਜਾ ਸੂਆ, ਚਾਰ ਦੰਦ ਆ।
ਅੱਛਾ, ਮੂੰਹੋਂ ਚਾਰ ਦੰਦ ਆ, ਦੂਜਾ ਸੂਆ ਸੂੰਦੀ ਆ।
ਹਾਂ ਜੀ ਵੀਰੇ, ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਕੁ ਦਿਨ ਕੱਢਦੀ ਆ? ਅੱਛਾ, ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਆ। ਕਿੰਨੇ ਕੁ ਦਿਨ ਬਚ ਗਏ ਫਿਰ?
ਅੱਜ ਦੇਖ ਲੈ ਚਾਰ ਪੰਜ ਤਰੀਕ ਹੋ ਗਈ, ਅਠਾਰਾਂ ਕੁ ਦਿਨ ਪਿਆ, ਵੀਹ ਦਿਨਾਂ ਦੇ ਮੰਨ ਲਾ।
ਹਾਂ, ਅੱਛਾ, ਵੀਹ ਦਿਨ ਬਾਈ ਇਹਦੇ ਹਜੇ ਬਾਕੀ ਨੇ। ਮੂੰਹੋਂ ਚਾਰ ਦੰਦ ਬੱਛੀ ਆ, ਦੂਜਾ ਸੂਆ ਸੂਗੀ, ਤੇ ਹੈਗੀ ਵੀ ਬਾਈ ਐਨ ਪੂਰੀ ਟੌਪ ਕੁਆਲਿਟੀ ਦੀ ਆ, ਤੇ ਮਾਰਕਿੰਗ ਆ ਜਿਹੜੀ, ਮਾਰਕਿੰਗ ਵੀ ਪ੍ਰੋਪਰ ਮਾਰਕਿੰਗ ਹੈ, ਐਚ ਐਫ ਵਾਲੀ ਚੰਗੀ ਮਾਰਕਿੰਗ ਦੇ ਵਿੱਚ ਆ ਬੱਛੀ। ਤੇ ਬਾਕੀ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਬਾ ਕਮਾ ਲਓ ਜੀ।
ਸੀਲ ਠੰਡੀ ਦਾ ਕੋਈ ਲੇਖਾ ਹੀ ਨਹੀਂ ਵੀਰੇ ਯਾਰ।
ਨਾ ਠੰਡੀਆਂ ਸੀਲ ਤਾਂ ਮੈਂ ਪਹਿਲਾਂ ਹੀ ਦੱਸਿਆ ਸੱਜਣਾ ਨੂੰ ਵੀ ਜਿਹੜੀਆਂ ਇਹ ਇਹ ਕੁਆਲਿਟੀ ਆ ਗਈ ਨਾ, ਇਹ ਐਚ ਐਫ ਚ ਆ ਗਈਆਂ, ਇਹਦਾ ਠੰਡੀਆਂ ਸੀਲ ਬਾਹਲੀਆਂ ਨੇ ਬਾਈ।
ਲੈ ਫੇਸ ਦਿਖਾ।
ਇੱਥੇ ਤੋਂ ਸੱਜਣੋ ਫੇਸ ਕੁਆਲਿਟੀ ਉਹੀ ਗੱਲ ਆ, ਮਾਰਕਿੰਗ ਮੂਰਕਿੰਗ ਪ੍ਰੋਪਰ ਆ ਬਾਈ ਬੱਚੀ ਦੇ ਹੈਗੀ ਚੰਗੀ ਜਾਤ ਦੀ। ਤੇ ਬਾਕੀ ਪੈਰਾਂ ਪੂਰਾ ਤੋਂ ਅੰਦਾਜ਼ਾ ਸੱਜਣ ਜਿਹੜੇ ਲਾਉਂਦੇ ਨੇ ਉਹ ਲਾ ਲਾਉਂਦੇ ਨੇ। ਤੇ ਬਾਕੀ ਮੂੰਹੋਂ ਜਿਹੜੀ ਮੇਨ ਗੱਲ ਆ ਨਾ ਬਾਈ, ਚਾਰ ਦੰਦ ਹੈ ਤੇ ਉਹ ਚੀਜ਼ ਦੀ ਬਾਈ ਤਸੱਲੀ ਕਰਾ ਦੂਗਾ। ਇੱਥੇ ਤੋਂ ਝੋਲੀ ਝੂਲੀ ਦੇਖ ਸਕਦੇ ਹੋ ਹਲੇ, ਕਿਉਂਕਿ ਦਿਨ ਕਾਫੀ ਕੱਢਦੀ ਆ ਹਜੇ ਇਹ, ਮੇਰਾ ਖਿਆਲ ਆ ਕੱਢ ਜੂ ਬਾਈ ਵੀਹ ਦਿਨ ਹਨਾ।
ਹਾਂ ਹਾਂ ਵੀਰੇ, ਆਰਾਮ ਨਾਲ।
ਲੈ ਵੀਹ ਦਿਨ ਕੱਢ ਜੂ ਸੱਜਣੋ। ਇੱਥੇ ਤੋਂ ਫੇਸ ਕੁਆਲਿਟੀ ਇਹਦੀ ਚੈੱਕ ਕਰ ਸਕਦੇ ਹੋ ਬਾਈ। ਕਰੀ ਐ ਨੂੰ ਮੂੰਹ ਇਹਦਾ ਹੈ, ਇਹਨੂੰ ਕਰਦੀ ਬੱਚੀ। ਲੈ ਇੱਥੇ ਤੋਂ ਇਹਦੀ ਫੇਸ ਕੁਆਲਿਟੀ ਸੱਜਣੋ ਚੈੱਕ ਕਰ ਸਕਦੇ ਹੋ ਵੀ ਉਹੀ ਗੱਲ ਆ ਵੀ ਬੱਚੀ ਨਾ ਚੰਗੀ ਆ ਯਾਰ, ਠੰਡੀਆਂ ਠੁੰਡੀਆਂ ਤਾਂ ਇਹ ਬਾਲੀਆਂ ਜ਼ਿਆਦੇ ਹੁੰਦੀਆਂ ਨੇ, ਠੰਡੀ ਸੀਲ ਤਾਂ ਚੰਗੀ ਆ।
ਠੰਡੀ ਠੰਡੀ ਦਾ ਕੋਈ ਦਿੱਕਤ ਹੀ ਨਹੀਂ।
ਲਸੂਣ ਵਾਲੀਆਂ ਆਪਣੇ ਵਾਲੀਆਂ ਤਾਂ ਨਾ ਜੇ ਮੈਂ ਗੱਲ ਕਰ ਲਾਂ, ਦੇਸੀ ਜਾਨਵਰ ਤਾਂ ਮੇਰਾ ਖਿਆਲ ਲਵੇ ਲੱਗਣ ਵੀ ਨਹੀਂ ਦਿੰਦੇ ਬਾਈ ਹਨਾ, ਦਲੱਤਾ ਮਾਰਦੇ ਨੇ।
ਨਾ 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 ਵੀਰੇ।
ਤਾਂ ਇਹਦਾ ਪੀਤੇ ਜੇ ਕੋਈ ਅੱਜ ਆਪਾਂ ਤੋਂ ਸੱਜਣ ਲੈਂਦਾ, ਇਹਦਾ ਕੀ ਰੇਟ ਕਰਦੇ ਆਪਾਂ?
ਵੀਰੇ ਤਿਆਰ ਹੋ ਗਿਆ ਤਾਂ ਆਪਾਂ ਨੂੰ ਪਤਾ ਪੈਂਹਠ ਸੱਤਰ ਹਜ਼ਾਰ ਦੀ ਆ।
ਉਹ ਤੂੰ ਅੱਜ ਦਾ ਸਾਮੂ ਵੀ ਸੱਜਣ ਕੋਈ ਅੱਜ ਦੇ ਰੇਟ ਕਰਦੇ ਹੈ।
ਆ ਅੱਜ ਬਵੰਜਾ ਹੀ ਦੇ ਦਿਆਂਗੇ, ਬਵੰਜਾ ਹਜ਼ਾਰ ਦੀ ਦੇ ਦਿਆਂਗੇ।
ਓਏ ਹੋਰ ਵੀ ਕਰਦੇ ਮਾਨਤਾਨ, ਵੀਹ ਦਿਨ ਸਾਮੂ ਅਗਲਾ ਰਿਸਕ ਵੀ ਚੱਕੂ ਸੂਣ ਵਾਲੀ ਚੀਜ਼ ਦਾ ਹੈ
ਕਰ ਦਿਆਂਗੇ ਮਾਨਤਾਨ ਜਿਹੜਾ ਵੀਰ। ਫਿਰ ਫਿਰ ਵੀਰੇ ਪੰਦਰਾਂ ਦਿਨ ਪੰਦਰਾਂ ਦਿਨ ਪੰਦਰਾਂ ਹਜ਼ਾਰ ਵਧੂਗੀ, ਜਿਹੜਾ ਮਰਜ਼ੀ ਸਾਂਭ ਲੈ ਪੰਦਰਾਂ ਵੀਹ।
ਨਾ। ਵਧੂ ਤੇ ਵਾਧੂ ਵਾਲਾ ਨਹੀਂ ਬਾਈ।
ਹਾਂ, ਟੌਪ ਦੇ ਚਾਰ ਥਾਣਾ, ਕੋਈ ਫੋਟ ਨਹੀਂ, ਛਾਂਗ ਨਹੀਂ। ਦੇਖ ਥਣ, ਦੇਖ ਕਿਹੜਾ ਲੱਗਿਆ,
ਇੱਧਰ ਤੋਂ ਥਣ ਦਿਖਾ ਦੇ ਤਾਂ ਤੇਰੇ ਨਾਲ ਤਰਸ ਆ ਕੇ ਬੈਕ ਤੋਂ ਇਹਦੇ ਨਾ ਵੀ ਥਣ ਥੁਣ ਬੱਚੀ ਨੂੰ ਲੱਗਿਆ ਕਮਾਲ ਦਾ, ਹਜੇ ਬਣੂਗੀ ਬੱਚੀ ਨਾ।
ਦੇਖ ਚਾਰ ਥਾਂ ਦੇਖ, ਮੁੱਠੀ ਮੁੱਠੀ ਦਾ ਥਣ ਲੱਗਿਆ।
ਥਣ ਥੁਣ ਬਾਈ ਚੰਗਾ ਲੱਗਿਆ। ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਨੇ ਪਹਿਲਾਂ ਨੇ ਸਤਾਰਾਂ ਕਿਲੋ ਦਿੱਤਾ ਹੋਇਆ।
ਅੱਛਾ ਪਹਿਲਾਂ ਨੇ ਸਤਾਰਾਂ, ਹੁਣ ਕਿੰਨੇ ਕੁ ਦੀ ਗਾਰੰਟੀ ਤੇ ਦੇਵਾਂਗੇ ਆਪਾਂ?
ਹਾਂ ਜੀ, ਐਤਕੀ ਵੀਰੇ ਦੇ ਦੂ ਵੀਹ ਦੇ ਗੇੜ ਜੇ ਤਾਂ ਨਹੀਂ, ਅਠਾਰਾਂ ਖੁੱਲੇ ਦੇ।
ਉਹ ਅਠਾਰਾਂ ਹੀ ਦੇ ਦੇ ਬਹੁਤ ਆ ਹੈ।
ਨਸਲ ਬਰੀਡ ਬਹੁਤ ਆ ਵੀਰੇ ਬੱਚੀ ਦੀ, ਝੋਲੀ ਝਾਲੀ ਬਾਕੀ ਚੰਗੀ ਆ ਬੱਚੀ ਨੂੰ।
ਨਹੀਂ ਹਾਂ ਅਠਾਰਾਂ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ ਨਾ।
ਹਾਂ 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 ਵੀਰੇ, ਅਠਾਰਾਂ ਦੀ ਗਰੰਟੀ ਤੇ ਦੇ।
ਬਾਕੀ ਸੱਜਣੋਂ ਚੰਗੀ ਆ ਤੇ ਜਾਤ ਕੁਆਲਿਟੀ ਚੰਗੀ ਆ ਇਹਦੇ ਚ, ਤੇ ਹੁੰਦੀਆਂ ਤਾਂ ਠੰਡੀਆਂ ਸੀਲ ਹੀ ਨੇ ਯਾਰ ਤਕਰੀਬਨ ਇਹਦਾ ਹਨਾ।
ਠੰਡੀਆਂ ਸੀਲ ਨੇ ਵੀਰੇ, ਉਹਨਾਂ ਦਾ ਕੋਈ ਡੱਕਾ ਨਹੀਂ।
ਬਵੰਜਾ ਤੋਂ ਕਿੰਨਾ ਕੁ ਮਾਨਤਾਨ ਕਰ ਦਾਂਗੇ ਹੈ?
ਕਰ ਦਾਂਗੇ ਦੋ ਹਜ਼ਾਰ ਕਰ, ਦੋ ਹਜ਼ਾਰ ਕਰ।
ਪੰਜਾਹ ਦੀ ਲੈ, ਪੰਜਾਹ ਚੋਂ ਵੀ ਕਰਦੀ ਛੋਟ ਛੱਪਾ, ਇਹੀ ਗੱਲ ਨਹੀਂ।
ਹਾਂ ਪੰਜਾਹ ਕਿਆ ਕੋਈ ਕਰ ਕਰ
ਆ ਜਾ ਪੀਤੇ ਐ ਨਾ ਕਰਿਆ ਕਰ ਤੂੰ। ਲੈ ਹੁਣ ਤਰਸਾ ਆ ਝੋਟੀ ਤੇ ਮਾਰ ਦੇ ਬਾਈ ਕੈਮਰਾ।
ਠੀਕ।
ਇਹਦਾ ਵੀ ਯਾਰ ਰੰਗ ਰੁੰਗ ਦੇਖ ਸਕਦੇ ਨਾ, ਬਿਲਕੁਲ ਜੈਡ ਬਲੈਕ ਆ, ਪੂੰਛ ਵਾਈਟ ਜ਼ਰੂਰ ਆ ਥੋੜੀ ਜਿਹੀ ਜਿੰਨੀ ਹੁੰਦੀ ਆ। ਤੇ ਬਾਈ ਥਣ ਥੁਣ ਨਾ ਐਂ ਲੱਗਿਆ ਇਹਨੂੰ ਬਾ ਕਮਾਲ ਆ। ਥੋੜੀ ਜਿਹੀ ਪਸਮੀ ਜੀ ਨਾ ਸੱਜਣੋਂ ਤੁਹਾਨੂੰ ਤਾਂ ਕਰਕੇ ਨਜ਼ਰ ਆਊਗੀ, ਬੱਚਾ ਥੋੜਾ ਜਿਹਾ ਖੁੱਲ ਗਿਆ ਦੀ ਝੋਟੀ ਦਾ, ਬੱਚਾ ਮੂੰਹ ਲਾ ਗਿਆ ਥਣਾਂ ਨੂੰ। ਉਦਾਂ ਕੋਈ ਬਾਜ਼ਾਰ ਬਜ਼ੂਰ ਵਾਲਾ ਸਿਸਟਮ ਤੁਹਾਨੂੰ ਪਤਾ ਆਪਣੀ ਵੀਡੀਓ ਦੇ ਵਿੱਚ ਹੁੰਦਾ ਨਹੀਂ। ਤੇ ਬਾਕੀ ਚੰਗੀ ਆ ਬਾਈ, ਥਣ ਥੁਣ ਝੋਟੀ ਨੂੰ ਚੰਗਾ ਲੱਗਿਆ। ਇਹਦਾ ਕਿਹੜਾ ਸੂਆ ਬਾਈ ਅੱਜ ਦੱਸ ਦੇ।
ਇਹਦਾ ਦੂਸਰਾ ਸੂਆ ਵੀਰੇ।
ਅੱਛਾ ਇਹਦਾ ਦੂਜਾ ਸੂਆ, ਸੂਈ ਨੂੰ ਕਾ ਇੱਕ ਦਿਨ ਹੋ ਗਏ?
ਹਾਂ, ਅੱਜ ਇਹਨੂੰ ਤੇਰਾਂ ਕੁ ਦਿਨ ਹੋ ਗਏ ਵੀਰੇ ਸੂਈ ਨੂੰ।
ਤੇਰਾਂ ਕੁ ਦਿਨ ਸੂਈ ਨੂੰ ਹੋ ਗਏ। ਮੈਲੇ ਤੋਂ ਵੀ ਮੇਰਾ ਖਿਆਲ ਆ ਚੱਲ ਪਈ ਹਨਾ।
ਹਾਂ, ਰਾਤ ਦੀ ਚੱਲੀ ਵੀਰੇ ਮੈਂ।
ਅੱਛਾ ਰਾਤ ਮੈਲੇ ਤੋਂ ਚੱਲ ਪਈ। ਬੱਚਾ ਇਹਦੇ ਨਾਲ ਕੱਟਾ ਹੈ।
ਬੱਚਾ ਕੱਟਾ ਵੀਰੇ, ਨੀਲੀ ਰਾਵੀ ਦਾ ਪਿਆ।
ਲੈ ਕੱਟੇ ਤੇ ਵੀ ਮਾਰਦੇ, ਨੀਲੀ ਰਾਵੀ ਦਾ ਕੱਟਾ ਇਹਦੇ ਨਾਲ। ਕਹਿੰਦਾ ਇਹ ਸ਼ਕੀਨ ਸੱਜਣ ਨੇ ਕਿਸੇ ਨੇ ਕਰਨਾ ਤਿਆਰ ਵੀ ਕੱਟਾ ਵੀ ਚੰਗਾ ਬਾਈ ਇਹਦੇ ਮਗਰ। ਤੇ ਦੁੱਧ ਹੁਣ ਕੰਡੇ ਵਾਲਾ ਕਿੰਨਾ ਰੈਡੀ ਹੈ?
ਕੰਡੇ ਵਾਲਾ ਵੀਰੇ ਬਾਰਾਂ ਕਿਲੋ ਦੁੱਧ ਜਮਾ ਨੈਟ ਵਾਲਾ।
ਅੱਛਾ
ਹਾਂ, ਕਹਾਂ ਨੂੰ ਜਾਂ ਤੇਰਾਂ ਕਿਲੋ ਕੋਈ ਹੋਣੀਗਾ, ਬਾਰਾਂ ਕਿਲੋ ਦੁੱਧ ਜਿਹੜਾ ਮਰਜ਼ੀ ਸੱਜਣ ਚੋਲੇ, ਦੋ ਡੰਗ ਚੋਲੇ, ਚਾਰ ਚੋਲੇ, ਕੋਈ ਡੱਕਾ ਨਹੀਂ।
ਅੱਛਾ ਬਾਰਾਂ ਕਿਲੋ ਰੈਡੀ ਦਾ, ਡੰਗ ਦੋ ਡੰਗ ਚਾਰ ਡੰਗ ਚੋਲੇ ਕੋਈ ਸਮੱਸਿਆ ਨਹੀਂ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਸੱਜਣੋ ਹਰੇਕ ਵੀਡੀਓ 'ਚ ਮੈਂ ਕਹਿਣਾ ਵੀ ਹੁੰਦਾ ਵੀ ਘੱਟੋ ਘੱਟ ਜੇ ਤੁਹਾਡੇ ਕੋਲ ਬਾਹਲਾ ਸਮਾਂ ਨਹੀਂ ਹੁੰਦਾ ਨਾ, ਦੋ ਡੰਗ ਟਾਈਮ ਟੂ ਟਾਈਮ ਜ਼ਰੂਰ ਚੋ ਕੇ ਲਿਜਾਇਆ ਕਰੋ। ਚਾਹੇ ਯਾਰ ਤੁਹਾਡਾ ਕੋਈ ਰਿਸ਼ਤੇਦਾਰ ਆ, ਕੋਈ ਸੱਜਣ ਬੇਲੀ ਆ, ਜਿੰਨਾ ਮਰਜ਼ੀ ਖਾਸ ਹੈ, ਵੀ ਇਹ ਚੀਜ਼ ਹੁੰਦੀ ਆ ਨਾ ਜਿਹੜੀ ਆਪਾਂ ਯਾਰ ਪੈਸੇ ਲਾਉਣੇ ਨੇ ਜਦੋਂ ਬੰਦਾ ਤਸੱਲੀ ਕਰਨਾ ਫਰਜ਼ ਆ ਬਾਈ ਹਨਾ।
ਹਾਂ ਹਾਂ ਹਾਂ, ਤਸੱਲੀ ਕਰੇ ਵੀਰੇ ਆਪਦੇ। ਹਾਂ,
ਤੇ ਵਪਾਰੀ ਵੀਰਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਯਾਰ ਜਦੋਂ ਬੰਦਾ ਕੋਈ ਪੈਸੇ ਲਾਉਂਦਾ ਹਨਾ, ਤਸੱਲੀ ਕਰਾ ਕੇ ਤੋਰਿਆ ਕਰੋ ਯਾਰ ਬੰਦੇ ਦੀ ਹਨਾ।
ਤਸੱਲੀ ਕਰਾ ਕੇ ਤੋਰ। ਹਾਂ
ਅਗਲੇ ਨੂੰ ਵੀ ਫਿਰ ਯਾਰ ਮਜ਼ਾ ਜਾ ਆਉਂਦਾ ਜਦੋਂ ਰੁਪਈਏ ਲਾਉਂਦਾ। ਤੇ ਕਿੰਨੇ ਕੁ ਦੁੱਧ ਕਿੰਨਾ ਕੁ ਵਧੂਗੀ ਹੋਰ ਹੁਣ ਇਹ?
ਵੀਰੇ ਮੈਲੇ ਚੱਲੀ ਆ, ਕੋਈ ਜ਼ਿਆਦਾ ਸੇਵਾ ਵਾਲਾ ਹੋਇਆ ਤਾਂ ਪੰਦਰਾਂ ਕਿਲੋ ਵੀ ਲੈ ਲੂਗਾ, ਹੁਣ ਤੇਰਾਂ ਕਿਲੋ ਖੁੱਲਾ ਦੇਣੇ ਦੇਣਾ ਇਹਨੇ।
ਅੱਛਾ ਅੱਛਾ, ਤੇਰਾਂ ਦੀ ਤਾਂ ਆਪਾਂ ਬਾਰਾਂ ਦਾ ਹੈਗਾ ਹੀ ਆ ਵੀ ਕਿਲੋ ਕਿਲੋ ਦਾ ਵਧੂਗੀ ਇਹ।
ਬਾਰਾਂ ਹਜ਼ਾਰ ਕਿਲੋ ਦਾ ਵਧੂ ਵਧੂ ਕੀ ਗਾਰੰਟੀ ਵੀ ਤੇਰਾਂ ਕਿਲੋ ਤੇ ਫੁੱਲ ਗਾਰੰਟੀ ਆ।
ਲੈ ਪਿਆ ਤੇਰਾ ਨੂੰ ਪੀਤੇ ਤੋੜ ਕੇ ਦਿਖਾ ਦੇ ਇਹਨੂੰ।
ਨਸਲ ਨੁਸਲ ਬਹੁਤ ਆ ਵੀਰੇ, ਦੇਖ ਲੈ।
ਨਾ ਜਾਤ ਕੁਆਲਿਟੀ ਚੰਗੀ ਆ ਸੱਜਣੋ, ਹੈਗੀ ਵੀ ਗਹਿਰੇ ਕਾਲੇ ਰੰਗ ਚ ਆ, ਜੱਤ ਵਾਲੀ ਝੋਟੀ ਆ। ਤੇ ਬਾਕੀ ਜਿਹੜਾ ਸਿੰਗ ਦਾ ਡਿਜ਼ਾਈਨ ਆ ਨਾ ਸੱਜਣੋ, ਇਹਦਾ ਇੱਕੋ ਜਿਹਾ ਡਿਜ਼ਾਈਨ ਆ ਬਾਈ ਦੋਨੇ ਸਿੰਗਾਂ ਦਾ। ਕਹਿ ਸਕਦੇ ਆ ਆਪਾਂ ਵੀ ਚੰਗੀ ਆ ਯਾਰ ਝੋਟੀ। ਇੱਥੇ ਤੋਂ ਨਾ ਥਣ ਥਨੌੜ ਦਿਖਾ ਦੇਣਾ ਤੁਹਾਨੂੰ ਵੀ ਜਗ੍ਹਾ ਦਾ ਥੋੜਾ ਜਿਹਾ ਬਾਸ ਆ। ਲੈ ਇਹਨੂੰ ਲੈ ਚੱਲ ਬੱਛੀ ਵਾਲੇ ਪਾਸੇ ਨੂੰ, ਜਿੱਧਰ ਬੱਛੀ ਤੋਰੀ ਦੀ ਆਪਾਂ ਨੇ। ਥੋੜਾ ਡਰਦੀ ਆ ਹਨਾ, ਕਿਸੇ ਘਰੇਲੂ ਸੱਜਣ ਕੋਲੋਂ ਆਈ ਹੋਈ ਆ।
ਡਰਦੀ ਸੰਗਲ ਪਾਇਆ ਸੀ ਵੀਰੇ।
ਆ ਸੰਗਲ ਪਾਇਆ ਹੋਇਆ ਦੀ ਵਪਾਰੀ ਪਾ ਲੱਗਦੇ ਤਲਿਆਰਾ ਬਾਈ ਲਿਆ ਕੇ। ਐ ਇਹਨੂੰ ਚਲਾ ਦੇ ਬਾਈ ਨਾ। ਬਾਕੀ ਲੰਬਾਈ ਲੰਬੂਈ ਸੱਜਣੋਂ ਚੰਗੀ ਆ, ਉਹੀ ਗੱਲ ਆ ਵੀ ਥਣ ਥਨੌਟ ਵੀ ਚੰਗਾ ਲੱਗਿਆ ਤੇ ਉੱਤੇ ਦੀ ਪਿੱਠ ਪੁੜੇ ਦੀ ਕੁਆਲਿਟੀ ਵੀ ਚੰਗੀ ਆ ਝੋਟੀ ਦੀ। ਬਾ ਕਮਾਲ ਆ ਬਾਈ। ਕੋਈ ਨਹੀਂ ਕੋਈ ਨਹੀਂ, ਲੈ ਚਲੋ। ਤੇ ਬਾਕੀ ਸੱਜਣੋਂ ਥੋੜਾ ਜਿਹਾ ਡਰਦੀ ਆ ਕਿਉਂਕਿ ਸਾਡਾ ਸਿਸਟਮ ਇਹੋ ਜਿਹਾ ਹੁੰਦਾ, ਸਾਡੇ ਸਮਾਨ ਸਮੂਨ ਤੋਂ ਜਾਨਵਰ ਡਰ ਜਾਂਦਾ ਕਈ ਵਾਰੀ। ਪਰ ਥਣ ਥੁਣਾ ਨਾ ਜਿਹੜਾ ਥਣ ਥੁਣ ਸੱਜਣੋਂ ਚੰਗਾ ਲੱਗਿਆ ਬਾਈ ਝੋਟੀ ਨੂੰ, ਐਂ ਲੱਗਿਆ ਕਮਾਲ ਦਾ ਥਣ ਥਣੋਟ, ਮੁੱਠੀ ਵਾਲੇ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਚੰਗਾ ਬਾਈ। ਇਧਰੋਂ ਅਗਲੇ ਬੰਨੇ ਦੇਖ ਸਕਦੇ ਹੋ, ਥਣ ਥਣੋਟ ਕਦੇ ਕੋਈ ਕਸਰ ਨਹੀਂ ਝੋਟੀ ਦੀ, ਚੰਗੇ ਥਣ ਥਣੋਟ ਦੀ ਆ ਬਾਈ ਪੂਰੇ ਦੀ ਐਨ। ਤੇ ਜੈਨੂਅਨ ਸੂਆ ਵੀ ਦੂਜੇ ਹੀ ਐ। ਤੇ ਲੈ ਹੁਣ ਪੀਤੇ ਦਾ ਦੂਜੇ ਸੂਏ ਦੇ ਹਿਸਾਬ ਨਾਲ ਦੁੱਧ ਵੀ ਦੱਸਤਾ, ਰੇਟ ਵੀ ਦੱਸ ਦੇ ਹੁਣ।
ਰੇਟ ਵੀਰੇ ਦਾ ਸਤਾਨਵੇਂ ਹਜ਼ਾਰ ਦੇ ਦੇ ਵੀਰੇ।
ਹੈ ਸਤਾਨਵੇਂ ਦਾ ਜ਼ਿਆਦੇ ਆ ਪ੍ਰੀਤਮਾ,
ਲੋਕ ਇਹੋ ਜਿਹੀਆਂ ਝੋਟੀਆਂ ਦਾ ਇੱਕ ਪੱਚੀ ਪੱਚੀ ਤੀਹ ਤੀਹ ਕਰੀ ਜਾਂਦੇ ਆ,
ਪਰ ਫਿਰ ਉਹ ਵੇਚਦੇ ਨਹੀਂ ਇੱਕ ਪੱਚੀ ਤੀਹ ਵਾਲੇ ਸੱਜਣੋ।
ਉਹ ਤਾਂ ਠੀਕ ਆ ਗਈ।
ਇੱਕ ਪੱਚੀ ਤੀਹ ਜਿਵੇਂ ਬਾਈ ਕਹਿੰਦਾ ਵੀ ਇੰਨੇ ਕੁ ਦੁੱਧ ਵਾਲੀ ਦਾ ਕੋਈ ਕਰਦਾ, ਉਹ ਵੇਚਦੇ ਨਹੀਂ ਇੱਕ ਪੱਚੀ ਦੀਆਂ।
ਹਾਂ, ਬਾਕੀ ਝੋਟੀ
ਉਹ ਤਾਂ ਨਾ ਉਹਨਾਂ ਨੇ ਮੇਰਾ ਖਿਆਲ ਆ ਪੜਨ ਲਾਉਣੀਆਂ ਹੁੰਦੀਆਂ ਨੇ ਘਰੇ ਸਕੂਲ ਹੈ।
ਬਾਕੀ ਪੰਦਰਾਂ ਕਿਲੋ ਦੁੱਧ ਦੇਊ ਵੀਰੇ ਝੋਟੀ, ਆਪਾਂ ਕਹਿੰਦੇ ਨਹੀਂ, ਪਰ ਹਨਾ ਸੇਵਾ ਸਰ ਤੇ ਜੇ ਅਗਲੇ ਨੇ ਪਾਈ ਨਾ ਕੁਝ, ਫਿਰ ਆਪਣੇ ਵੀ ਸਾਰੇ ਦੀ ਗੱਲ ਨਹੀਂ।
ਨਹੀਂ ਉਹ ਤਾਂ ਠੀਕ ਆ ਗੱਲ, ਹੁਣ ਕਈ ਸੱਜਣ ਯਾਰ ਘਰੇ ਲੈ ਜਾ ਕੇ ਹਨਾ ਆਪਣੇ, ਮੈਂ ਇੱਕ ਗੱਲ ਹੋਰ ਵੀ ਦੇਖੀ ਆ, ਕਈ ਬੰਦੇ ਹਰਿਆਣੇ ਚੋਂ ਬਈ ਜਾਨਵਰ ਲੈ ਕੇ ਆਉਂਦੇ ਨੇ, ਲਿਆ ਕੇ ਨਾ ਹਰਿਆਣੇ ਦੇ ਵਿੱਚੋਂ, ਤੈਨੂੰ ਮੈਂ ਦੱਸਦਾ, ਉਹ ਘਰੇ ਯਾਰ ਬੰਨ ਲੈਂਦੇ ਨੇ।
ਹਾਂ ਵੀਰੇ ਹਰਿਆ
ਨਾ ਤਾਂ ਆਪਾਂ ਉਧਰ ਵਾਲਾ এনवायरमेंਟ ਬਾਈ ਆਪਾਂ ਛੇਤੀ ਯਾਰ ਦੇ ਸਕਦੇ ਆ, ਪੱਕਾ ਥਾਂ ਆ, ਤੇ ਨਾ ਹੀ ਬਾਈ ਉਹਨਾਂ ਜਿੰਨੀ ਆਪਾਂ ਤੋਂ ਸੇਵਾ ਹੁੰਦੀ ਆ, ਨਾ ਹੀ ਖੁਰਾਕ ਪੈਂਦੀ ਆ ਹਨਾ।
ਹਾਂ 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 ਵੀਰੇ।
ਕਈ ਦਿਨ ਤਾਂ ਪਸ਼ੂ ਬਾਈ ਜੀ ਨਹੀਂ ਲਾਉਂਦਾ, ਤੇ ਮੇਰਾ ਖਿਆਲ ਆ ਵੀਹ ਸੇਰ ਵਾਲਾ ਪਸ਼ੂ ਵੀ ਯਾਰ ਆਪਣੇ ਤੇਰਾਂ ਚੌਦਾਂ ਤੋਂ ਟੱਪਦਾ ਨਹੀਂ ਹਨਾ।
ਬਾਕੀ ਵੀਰੇ ਯਾਰ ਕਾਲ ਇਧਰੋਂ ਆਪਣੇ ਹੀ ਲੈ ਜਾਂਦੇ ਹਰਿਆਣੇ ਦੇ ਵੀ ਹਨਾ, ਅਜੇ ਸਾਡੇ ਪਿੰਡ ਵੀ ਫਿਰਦੇ ਸੀ ਪਰਸੋਂ, ਉਹ ਇੱਥੋਂ ਹੀ ਲੈ ਜਾਂਦੇ ਆਪਣੀਆਂ ਝੋਟੀਆਂ ਨੇ ਬਸ।
ਸਹੀ ਗੱਲ ਹੈ। ਅੱਛਾ ਓਏ ਆਏ ਤਾਂ ਪੀਤੇ ਪੰਜੇ ਉਂਗਲਾਂ ਕਸਾਰ ਵੀ ਨਹੀਂ ਹੁੰਦੀ ਆ, ਆਏ ਤਾਂ ਹੁਣ ਹਾਂ ਜਾਨਵਰ ਉਧਰ ਦਾ ਵੀ ਚੰਗਾ ਬਾਈ, ਦੇਖ ਵਪਾਰੀ ਹੁਣ ਆਪਣੇ ਵਾਲੇ ਵੀ ਨਹੀਂ ਘੱਟ ਹੈਗੇ, ਇਹਦਾ ਤੈਨੂੰ ਪਤਾ ਰਲਿਆ ਮਿਲਿਆ ਕੰਮ ਤਾਂ ਸਾਰੇ ਪਾਸੇ ਚੱਲ ਰਿਹਾ।
ਹਾਂ ਹਾਂ, ਨਹੀਂ ਐ ਤਾਂ ਨਹੀਂ ਉਹ ਗੱਲ ਕਰਦੇ ਆਪਾਂ, ਚੰਗਾ ਜਾਨਵਰ। ਹਾਂ ਹਾਂ, ਬਾਕੀ ਸੇਵਾ ਤਾਂ ਯਾਰ ਬਾਈ ਜੇ ਪਾਵਾਂਗੇ ਨਾ ਕਿੰਨਾ ਮਰਜ਼ੀ ਦੁੱਧ ਲੈ ਲਾ।
ਹਾਂ ਸੇਵਾ ਦੇ ਨਾਲ ਹੀ ਸੱਜਣੋਂ ਦੁੱਧ ਹੁੰਦਾ। ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਪਚਾਨਵੇਂ ਦੇ ਦਾਂਗੇ,
ਪਚਾਨਵੇਂ ਵੀ ਜ਼ਿਆਦੇ ਲੱਗੀ ਜਾਂਦਾ ਝੋਟੀ ਦਾ ਚੰਗੀ ਆ, ਮੈਨੂੰ ਜ਼ਿਆਦੇ ਲੱਗੀ ਜਾਂਦਾ।
ਚੰਗੀ ਹੈ ਝੋਟੀ। ਬਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ ਵੀਰੇ, ਜੈਸਨ ਹੋਈ ਹੈ,
ਭਾਈ ਛੱਡ ਦਾਂਗੇ ਬਾਨਵੇਂ ਚ ਵੀ, ਮਾਨਤਾਨ ਕਰ ਦਾਂਗੇ।
ਕਰ ਦਾਂਗੇ ਮਾਨਤਨ ਮੌਕੇ ਤੇ,
ਤਾਂ ਸੱਜਣਾ ਬਾਨਵੇਂ ਚ ਵੀ ਵਧੀਆ ਮਾਨਤਾਨ ਕਰ ਦਾਂਗੇ, ਇਹੀ ਗੱਲ ਨਹੀਂ ਯਾਰ। ਐਂ ਦਾ ਪੀਤਾ ਮਿੱਤਰ ਆਪਣਾ, ਆਪਣੀ ਗੱਲ ਮੋੜਦਾ ਨਹੀਂ ਤੁਹਾਨੂੰ ਪਤਾ।
ਕੋਈ ਗੱਲ।
ਤੇ ਬਾਕੀ ਆਪਣੀ ਵੀਡੀਓ ਦੇ ਜਿਹੜੇ ਰੇਟ ਹੁੰਦੇ ਨੇ, ਰੇਟ ਆਪਣੇ ਸੱਜਣੋਂ ਖਿੱਚਵੇਂ ਜੀ ਹੁੰਦੇ ਨੇ, ਕੋਈ ਬਾਹਲਾ ਅੰਤਰ ਆਪਣੀ ਵੀਡੀਓ ਤੇ ਰੇਟ ਦਾ ਤੁਹਾਨੂੰ ਪਤਾ ਹੀ ਹੈ ਵੀ ਬਾਹਲਾ ਡਿਫਰੈਂਸ ਕੋਈ ਹੁੰਦਾ ਨਹੀਂ। ਤੇ ਬਾਕੀ ਨਾ ਦੋਹੇ ਜਾਨਵਰਾਂ ਚੋਂ ਜਿਹੜਾ ਜਾਨਵਰ ਵੀ ਤੁਹਾਨੂੰ ਪਸੰਦ ਆਊ ਸੱਜਣੋਂ, ਤਸੱਲੀ ਕਰਕੇ ਪਾਸ ਕਰਕੇ ਇਹਨੂੰ ਚਾਹੇ ਦੋ ਡੰਗ ਚਾਰ ਡੰਗ ਬਾਈ ਕੋਲੇ ਚੋ ਕੇ ਲੈ ਜਾਓ।
ਧਾਰਾਂ ਮਾਰ ਦਿੰਦੇ ਆਪਾਂ।
ਤੇ ਇੱਕ ਵਾਰੀ ਨਾ ਧਾਰਾਂ ਵੀ ਮਾਰ ਕੇ ਦਿਖਾ ਦੇਣਾ ਬੱਚਾ ਲਾ ਕੇ ਇਹਦੀਆਂ। ਲੈ ਧਾਰਾਂ ਜ਼ਰੂਰ ਦਿਖਾ ਦੇ ਯਾਰ ਮਾਰ ਕੇ, ਚਾਹੇ ਥੱਲੀ ਦਿਖਾ ਦੇ ਮਾਰ ਕੇ। ਲੈ ਇੱਕ ਵਾਰੀ ਧਾਰਾਂ ਧੂਰਾਂ ਸੱਜਣੋਂ ਮਾਰ ਕੇ ਦਿਖਾ ਦੇਣਾ ਵੀ ਝੋਟੀ ਕਿਸ ਤਰ੍ਹਾਂ ਦੀ ਬਣਦੀ ਹੈ। ਲੈ ਛੱਡ ਲਾ ਬੱਚਾ ਬਾਈ, ਆ ਬੱਚਾ ਵੀ ਦਿਖਾ ਦੇ ਪਾ ਕੇ। ਕਈ ਵਾਰੀ ਐ ਹੁੰਦਾ ਵੀ ਚਿੱਤ ਲਾਇਆ ਹੋਰੀ ਤਾਂ ਨਹੀਂ ਫੜ ਲੈਂਦਾ ਕਿਧਰੋਂ।
ਨਹੀਂ, ਬੱਚਾ ਊਂ ਪੀਂਦਾ ਵੀਰੇ ਸ਼ੀਸ਼ੀ ਤੇ ਇਹ।
ਅੱਛਾ।
ਹਾਂ, ਇਹਦਾ ਬਸ ਐ ਉਹ ਕਰਤਾ ਪਸਮ ਦੀ ਦੇਖੀ ਝੋਟੀ ਇੱਕ ਮਿੰਟ ਚ ਹੀ ਪਸਮ ਪੀਊ ਸ਼ੀਸ਼ੀ ਨਾਲ ਇਹ ਉਹ ਤੇ ਲਾਇਆ ਫੀਡ ਤੇ ਲਾਇਆ ਸੀ ਬੰਦੇ ਦਾ ਉਹ ਤੇ ਚੁੰਗਣੀ ਨਾਲ ਜਿਹੜਾ।
ਹੂੰ ਅੱਛਾ, ਚੁੰਗਣੀ ਜੀ ਨਾਲ ਪੀਂਦਾ ਹੈਗਾ ਤਾਂ ਇਸੇ ਦਾ ਹੀ ਹੈ
ਹਾਂ ਹਾਂ, ਐ ਤਾਂ ਕੋਈ ਡਿੱਕਾ ਨਹੀਂ, ਐ ਤਾਂ ਐ ਐ ਐ ਨਹੀਂ ਕੋਈ ਡਿੱਕਾ, ਉਹ ਚੁੰਗਣੀ ਨਾ ਪਾਇਆ ਹੋਇਆ ਸੀਗਾ, ਲਾਇਆ ਹੋਇਆ ਸੀ।
ਨਾ। ਬੱਚਾ ਸੱਜਣ ਇਸੇ ਝੋਟੀ ਦਾ ਨਾ, ਬੱਚਾ ਸੱਜਣ ਇਸੇ ਝੋਟੀ ਦਾ। ਬਾਕੀ ਤਸੱਲੀ ਕਰਾਉਣ ਦਾ ਬਾਈ ਮੇਰਾ ਵੀ ਫਰਜ਼ ਬਣਦਾ ਹਨਾ, ਆਪਣੇ ਦੇਖਣ ਵਾਲੇ ਸੱਜਣਾ ਨੂੰ ਤਸੱਲੀ ਕਰਾਉਣ ਦਾ ਫਰਜ਼ ਆ ਬਾਈ। ਨਾ ਬੱਚਾ ਇਸੇ ਦਾ ਸੱਜਣੋ, ਬਾਕੀ ਉਹ ਥੱਲੇ ਪਾਇਆ ਨਹੀਂ ਹੋਇਆ, ਪਹਿਲੇ ਦਿਨੋਂ ਬੰਦਿਆਂ ਨੇ ਚੁੰਗਣੀ ਤੇ ਲਾਇਆ ਹੋਇਆ ਇਹ ਫੀਡ ਫੱਪੇ ਦੇ ਸੱਜਣ ਨਾ ਕਈ ਲਾ ਲਾਂਦੇ ਨੇ।
ਚੱਟ ਦਾ ਵੀਰੇ ਮੈਂ
ਤੇ ਬਾਕੀ ਚੱਟਦੀ ਆ ਝੋਟੀ, ਬੱਚਾ ਇਸੇ ਦਾ ਹੀ ਆ ਬਿਲਕੁਲ। ਤੁਹਾਨੂੰ ਪਤਾ ਉਦਾਂ ਜਾਨਵਰ ਫਿਰ ਰਿੰਗਦਾ ਵੀ ਨਹੀਂ, ਚੱਟਦਾ ਵੀ ਨਹੀਂ।
ਆ ਪਾਣੀ ਦੇ ਮੜੇ।
ਲੈ ਧਾਰਾ ਮਾਰ ਕੇ ਦਿਖਾ ਦੇ ਬਾਈ ਇੱਕ ਵਾਰੀ। ਦੇਖ ਬਾਈ
ਆ ਗਈ ਝੋਟੀ
ਯਾਰ, ਕਰਤੀ ਕਮਾਲ ਪ੍ਰੀਤੇ ਜਮੀ ਦਾ, ਬਿਨਾਂ ਬੱਚੇ ਦੀ ਝੋਟੀ ਲਿਆਦੀ ਯਾਰ ਇੱਕ ਮਿੰਟ 'ਚ ਹੈ।
ਵੀਰੇ, ਆਉਂਦੀ ਐ ਲਾਈ ਪਹਿਲੇ ਦਿਨੋਂ ਐ ਹੋਈ ਐ ਬੰਦਿਆਂ ਦੀ।
ਓਏ ਇਹ ਤਾਂ ਲੈ ਡੈਰੀ ਵਾਲੇ ਸੱਜਣਾ ਦੇ ਬਾਹਲੇ ਕੰਮ ਦੀ ਰਹੂਗੀ ਇਹ, ਕਿਉਂਕਿ ਡੈਰੀ ਵਾਲੇ ਤੈਨੂੰ ਪਤਾ ਬਾਈ ਬੱਚਾ ਬੁੱਚਾ ਘੱਟ ਹੀ ਰੱਖਦੇ ਨੇ। ਲੈ ਸੱਜਣੋ ਇੱਥੋਂ ਧਾਰ ਧੂਰ ਦੇਖ ਸਕਦੇ ਹੋ, ਧਾਰਾਂ ਧੂਰਾਂ ਵੀ ਐਨ ਪੈਂਦੀਆਂ ਨੇ ਬਾਈ ਨਾ, ਥਣ ਥੁਣ ਐਨ ਕੱਢਦੀ ਆ ਸਿਰੇ ਵਾਲਾ ਪੂਰਾ।
ਥਾਣ ਦੇਖ ਵੀਰੇ ਕਿਹੜਾ ਮੈਂ
ਲੈ ਵੀ ਧਾਰਾਂ ਧੂਰਾਂ ਦਾ ਸੱਜਣੋ ਅਗਲੇ ਥਣਾਂ ਤੇ ਵੀ ਐਨ ਪੈਂਦੀਆਂ ਨੇ ਪੂਰੀਆਂ, ਤੇ ਗਾੜੀ ਗੂੜੀ ਦਾ ਥਣ ਥੁਣ ਵੀ ਚੰਗਾ ਬਾਈ।
ਗਾੜੀ
ਲੈ ਛੱਡ ਦੇ। ਬਾਕੀ ਥਣ ਸੱਜਣੋ ਉਹ ਆ ਜਿਹੜੇ ਦੀ ਆਪਾਂ ਤੁਹਾਨੂੰ ਸਿਫਾਰਸ਼ ਕਰਦੇ ਹੁੰਨੇ ਆ, ਮੁੱਠੀ ਦੀ ਚਬਾਈ ਵਾਲਾ ਥਾਣਾ, ਥੱਲਿਓਂ ਪੁੱਠਾ ਪੂਰਾ।
ਚਵਾਈ ਬੋਲੀ ਵਾਲੀ ਹੈ ਵੀਰੇ, ਦੇਖ ਚਵਾਈ ਦੇ।
ਲੈ ਚਬਾਈ ਚਬੂਈ ਤੇਰੀ ਦੇਖ ਲਈ ਆ। ਨੰਬਰ ਬੋਲ ਦੀ ਹੁਣ ਇੱਕ ਵਾਰੀ,
ਨੰਬਰ ਹੈਗਾ ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ,
ਇੱਕ ਵਾਰੀ ਫੇਰ ਬੋਲੋ।
ਅਠਾਨਵੇਂ ਸੱਤ ਸਤਾਸੀ ਤਰਵੰਜਾ ਇੱਕ ਸੌ ਅਠਾਹਠ।
ਲੈ ਸੱਜਣੋ ਇਹਨਾਂ ਦੋਹੇ ਜਾਨਵਰਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਨਾ, ਬਾਈ ਪੀਤੇ ਕੋਲੇ ਆ ਕੇ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਆਪਦਾ ਜਾਨਵਰ ਖਰੀਦ ਸਕਦੇ ਹੋ। ਤੇ ਆਹ ਬੈੜ ਆ ਬਾਈ ਕੋਲੇ, ਚਾਰ ਦੰਦ ਆ, ਸੂਣ ਚ ਪੰਦਰਾਂ ਵੀਹ ਦਿਨ ਕੱਢਦੀ ਆ, ਦੂਜਾ ਸੂਆ ਸੂਗੀ। ਤੇ ਆਹ ਝੋਟੀ ਵੀ ਦੂਜਾ ਸੂਆ ਸੱਜਣੋ, ਆਹ ਬੱਚਾ ਚੱਟਣ ਲੱਗ ਰਿਹਾ ਤੁਹਾਡੇ ਸਾਹਮਣੇ। ਤੇ ਇਹਨਾਂ ਦੋਹਾਂ ਚੋਂ ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।